ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਹਰ ਵਰਗ ਦੁਖੀ ਹੈ ਕਿਉਂਕਿ ਸਰਕਾਰ ਨੇ ਜੋ ਲੋਕਾਂ ਨੂੰ ਲੁਭਾਉਣੇ ਵਾਅਦੇ ਕੀਤੇ ਸਨ ਉਸ ਨੂੰ ਪੂਰਾ ਕਰਨ ਵਿੱਚ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਿਤ ਹੋਈ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਲੋਕ ਕਾਂਗਰਸ ਨੂੰ ਚਾਹਣ ਲੱਗੇ ਹਨ ਤੇ ਕਾਂਗਰਸ ਦੀ ਵੱਡੇ ਪੱਤਰ ਤੇ ਹਵਾ ਚੱਲ ਪਈ ਹੈ ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਫਤਿਹਗੜ ਸਾਹਿਬ ਦੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੇ ਦਫ਼ਤਰ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਵਿੱਚ ਰੱਖੀ ਕਾਂਗਰਸ ਪਾਰਟੀ ਦੀ ਮੀਟਿੰਗ ਨੂੰ ਸੰਬੋਧਨ ਕਰਦੇ ਆ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਰਵਿੰਦਰਾ ਢਾਲਵੀ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰੀਂਦਰ ਸਿੰਘ ਰਾਜਾ ਵੜਿੰਗ ਫਤਿਹਗੜ ਸਾਹਿਬ ਤੋਂ ਸਾਂਸਦ ਡਾਕਟਰ ਅਮਰ ਸਿੰਘ ਸਾਬਕਾ ਮੰਤਰੀ ਰਣਜੀਤ ਸਿੰਘ ਨਾਭਾ ਹਲਕਾ ਫਤਿਹਗੜ ਸਾਹਿਬ ਦੇ ਸਾਬਕਾ ਵਿਧਾਇਕ ਕੁਲਦੀਪ ਸਿੰਘ ਨਾਗਰਾ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਕੀਤਾ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰੀਂਦਰ ਸਿੰਘ ਰਾਜਾ ਵੜਿੰਗ ਅਤੇ ਸਾਬਕਾ ਵਿਧਾਇਕ ਕੁਲਦੀਪ ਸਿੰਘ ਨਾਗਰਾ ਨੇ ਕਿਹਾ ਕਿ ਅਸੀਂ ਪੰਜਾਬ ਵਿੱਚ ਆਉਣ ਵਾਲੀਆਂ ਜ਼ਿਲ੍ਹਾ ਪਰਿਸ਼ਦਾਂ ਦੀਆਂ ਚੋਣਾਂ ਲਈ ਤਿਆਰ ਹਾਂ ਪਰ ਸਰਕਾਰ ਥੱਕਾ ਨਾ ਕਰੇ ਦਿੱਲੀ ਵਿੱਚ ਹੋਣੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਹਾਰ ਨੂੰ ਲੈ ਕੇ ਵੜੀ ਨੇ ਕਿਹਾ ਕਿ ਉਹ ਮੰਥਨ ਕਰਾਂਗੇ ਤੇ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਯਤਨ ਕਰਾਂਗੇ ਹਲੋ ਖਾਲਜ ਬ੍ਰਿਜ ਸਾਹਿਬ ਰੋਜ਼ ਰੈਕਸ਼ਨ ਮੀਟਿੰਗ ਕੀਆ ਪਰ ਵੀ ਮੀਟਿੰਗ ਹੋਈ ਹੈ ਕੀ ਕਹਿਣਾ ਚਾਹੋਗੇ ਕੋਜੀ ਅੱਜ ਡੀਆਰਸੀਏ ਜਿਲ੍ਹਾ ਫਟੇਗੜ ਸਾਹਿਬ ਦੀ ਰਿਵਿਊ ਕਮ ਮੇਰੀ ਕੈਨੇਡੀਅਨ ਮੀਟਿੰਗ ਹੈ ਜਿਹਦੇ ਵਿੱਚ ਦਲਬੀ ਸਾਹਿਬ ਸਾਡੇ ਇੰਚਾਰਜ ਸਾਹਿਬ ਮਗਰਲੇ 3 ਦਿਨਾਂ ਤੋਂ ਲਗਾਤਾਰ ਆ 8-8 ਜਿਲ੍ਹਿਆਂ ਚ ਜਾ ਕੇ ਰਿਵਿਊ ਮੀਟਿੰਗਸ ਲੈ ਰਹੇ ਨੇ ਸੰਗਠਨ ਦੇ ਬਾਰੇ ਔਰ ਕਿੱਥੇ-ਕਿੱਥੇ ਸੰਗਠਨ ਚ ਜੁੜਨਾ ਚਾਹੀਦਾ ਹੈ ਉਹਨਾਂ ਨੂੰ ਆਉਣ ਵਾਲੇ ਸਮੇਂ ਚ ਪੂਰਾ ਕੀਤਾ ਜਾਵੇ ਜਿੱਥੇ ਕੋਈ ਬਲੌਕ ਦਾ ਪ੍ਰਬਧਾਨ ਹੈ ਨਹੀਂ ਜਾਂ ਕਮਜ਼ੋਰ ਹੈ ਜਾਂ ਸਾਡਾ ਕੋਈ اٹਾਈ ਹੈ ਜਿਹੜੀ ਐਨਐਸਓਆਈ ਯੂਥ ਕਾਂਗਰਸ ਮਹਿਲਾ ਕਾਂਗਰਸ ਐਸਸੀਐਲ ਜਿੱਥੇ ਵੀ ਕਿਸੇ ਪ੍ਰਕਾਰ ਦੀ ਸਾਨੂੰ ਦਿੱਕਤ ਲੱਗੇਗੀ ਚਾਹੇ ਮੰਡਲ ਪ੍ਰੈਜ਼ੀਡੈਂਟ ਦੀ ਆਉਣ ਵਾਲੇ ਸਮੇਂ ਚ ਅਸੀਂ ਸਾਰੇ ਫਿਰ ਇਕੱਠੇ ਬਾਟ ਕੇ ਉਹਨੂੰ ਅਸੀਂ ਆਉਣ ਵਾਲੇ ਸਮੇਂ ਚ ਪੂਰਾ ਕਰਨਾ ਹੈ ਕਿਉਂਕਿ 2 ਸਾਲ ਰਹਿ ਗਏ ਚੋਣਾਂ ਸੋ ਸੰਗਠਨ ਚ ਜਿੱਥੇ ਜਿੱਥੇ ਕਮਜ਼ੋਰੀ ਹੈ ਇਸ ਕਰਕੇ ਰਿਵਿਊ ਮੀਟਿੰਗਸ ਲੈ ਕੇ ਆਪੇ ਵਰਕਰਾਂ ਨੂੰ ਠਗਣਾ ਕੀਤਾ ਜਾ ਰਿਹਾ ਹੈ ਅਨਸ਼ਾਸਨ ਦੀ ਗੱਲ ਕੀਤੀ ਹੈ ਬਾਰ ਬਾਰ ਤੁਸੀਂ ਉੱਤੇ ਆਪਣੀ ਸਟੇਜ 'ਚ ਹੋਰ ਵੀ ਵਾਰ ਨਹੀਂ ਬਲ ਕੇ ਆਗੂਆਂ ਨੇ ਕੀਤੀ ਹੈ ਕੀ ਲੱਗਦਾ ਵੀ ਪਾਰਟੀ 'ਚ ਅਨਸ਼ਾਸਨ ਦੀ ਕਮੀ ਹੈ ਜੀ ਬੇਟੋ ਜੀ ਗੱਲ ਇਹ ਹੈ ਹਰ ਪਰਿਵਾਰ ਦੇ ਵਿੱਚ ਚਾਹੇ ਕੋਈ ਪੱਤਰਕਾਰ ਅਦਾਰੇ ਦੇ ਵਿੱਚ ਆ ਦੇਖੋ ਤੁਸੀਂ ਹੀ ਕਈ ਵਾਰੀ ਮਾਈਕ ਅੱਗੇ ਕਰਨ ਦੇ ਪਿੱਛੇ ਲੜ ਪੈਂਦੇ ਹੋ ਕਿ ਆ ਮੇਰਾ ਮਾਈਕ ਅੱਗੇ ਲੱਗੇ ਉਹ ਲੱਗੇ ਕਿ ਥੋੜਾ ਮੋਟਾ ਤਾਂ ਚੱਲਦਾ ਰਹਿੰਦਾ ਹੈ ਇਹ ਸਾਰੀਆਂ ਪਾਰਟੀਆਂ 'ਚ ਹੈਗਾ ਬੜੋ ਸਾਡੀ 'ਚ ਵੀ ਹੋਏਗਾ لیکن زیادہ تر 사ਦੀ پارٹی ਦੇ ਵਿੱਚ ਅੱਜ ਦੀ ਤੱਕ ਕੱਲ ਦਾ ਪਤਾ ਨਹੀਂ ਲੋਕ ਕਾਫੀ ਜਾਪਤੇ ਚ ਹੈਗੇ ਸੋ 100% ਆਧ ਪੰਜਾਬ ਦੇ ਲੋਗ ਇਹ ਕਹਿੰਦੇ ਆ ਗੱਲ ਕਿ ਕਾਂਗਰਸ پارٹی ਦੀ ਸਰਕਾਰ ਆ ਰਹੀ ਹੈ ਨਾਲ ਹੀ ਨਾਲ ਸਾਰਿਆਂ ਨੂੰ ਇਹ ਵੀ ਕਹਿ ਰਹੇ ਨੇ ਕਿ ਸਾਰੇ ਧਿਆਨ ਨਾਲ ਜਾਪਦੇ ਚ ਕਿ ਜਿਹੜਾ ਲੋਕ ਹੁੰਦੇ ਆ ਉਹ ਸਾਰਾ ਉਹਨਾਂ ਨੂੰ ਜਾਣਕਾਰੀ ਹੁੰਦੀ ਹੈ ਸੋ ਮੈਨੂੰ ਲੱਗਦਾ ਕਿ پارٹی ਦੇ ਵਿੱਚ ਹਜੇ ਤੱਕ ਮੁਕੰਮਲ ਵਾਇਗਰੂ ਦੀ ਕਿਰਪਾ ਹੈ ਲੇਕਿਨ ਬਾਰ ਬਾਰ ਇਹ ਗੱਲ ਕਹਿਣੀ ਸਾਨੂੰ ਚੰਗੀ ਲੱਗਦੀ ਹੈ ਔਰ ਮੈਨੂੰ ਕਹਿਣੀ ਚਾਹੀਦੀ ਹੈ ਕਿ ਸਾਰਿਆਂ ਨੇ ਆਪਾਂ ਜਾਪਤੇ ਚ ਰਹਿਣਾ ਚਾਹੇ ਪ੍ਰਧਾਨ ਤੋਂ ਲੈ ਕੇ ਛੋਟੇ ਤੋਂ ਛੋਟਾ ਕਰ ਰਿਹਾ ਇਹ ਜੋ ਪੰਜਾਬ ਦੇ ਵਿੱਚ ਹੁਣ ਸਰਗਰਮੀ ਪਾਰਟੀ ਨੇ ਸ਼ੁਰੂ ਕੀਤੀ ਹੈ ਇਹ ਦਿੱਲੀ ਦਾ ਇਫੈਕਟ ਹੈ ਪਾਰਟੀ ਚ ਸਰਗਰਮੀ ਤਾਂ ਜੀ ਮਗਲੇ 3 ਸਾਲਾਂ ਦੀ ਹੈ ਜੇ ਉਹ ਸਰਗਰਮੀ ਨਾ ਹੁੰਦੀ ਤਾਂ 7 ਸੀਟਾਂ ਅਸੀਂ ਜਿੱਤੇ ਹਾਂ ਕਾਰਪੋਰੇਸ਼ਨ ਤੁਸੀਂ ਦੇਖ ਲਓ ਸਰਕਾਰ ਦੀਆਂ ਮਗਰ 15 ਸਾਲਾਂ ਤੋਂ ਜਿਹੜੀ ਕਾਰਪੋਰੇਸ਼ਨ ਹੁੰਦੀ ਹੈ ਉਹ ਸਰਕਾਰ ਦੀਆਂ ਹੁੰਦੀਆਂ ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਵਾਲਾ ਹਿੰਦੂ ਜਿਹੜਾ ਵੋਟਰ ਹੈ ਅਰਬਨ ਉਹ ਟ੍ਰੈਂਡ ਹੋਇਆ ਹੈ ਲੇਕਿਨ ਇਨਾ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਿੱਧ ਕਰਤਾ ਕਿ ਲੋਕ ਅਰਬਨ ਜਿਹੜਾ ਵੋਟਰ ਹੈ ਉਹ ਕਾਂਗਰਸ ਨੂੰ ਚਾਹੁੰਦਾ ਹੈ ਬੀਜੇਪੀ ਤੋਂ ਵੱਧ ਸਾਨੂੰ ਸੀਟਾਂ ਕਾਰਪੋਰੇਸ਼ਨ 'ਚ ਮਿਲੀਆਂ ਤੇ ਕਿਤੇ ਵੀ ਮੁਕੰਮਲ ਪੰਜਾਬ ਦੀਆਂ 55 ਕਾਰਪੋਰੇਸ਼ਨ ਤੋਂ ਇੱਕ ਵੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੀ ਬਹੁਮਤ ਨਹੀਂ ਹੋਈ ਪਟਿਆਲਾ 'ਚ ਗੁੱਟਿਆ ਗਿਆ ਅਮਾ ਹਲੋ ਨਿਆਣਾ 'ਚ ਬਣੀ ਨਹੀਂ ਪਗਵਾੜਾ 'ਚ ਸਾਡੀ ਮੈਜੋਰਿਟੀ ਸੀ ਵੱਧ ਬੰਦੇ ਏ ਅੰਮ੍ਰਿਤਸਰ ਜਿੱਥੇ ਉਹਨਾਂ ਨੇ ਜ਼ਾਸੀ ਦੇ ਧੱਕੇ ਨਾਲ ਆਪਣੇ ਬੜਾ ਇਧਰੋਂ ਲੈ ਕੇ ਇਧਰ ਇਹ ਮੰਡੇਟਰੀ ਹੈ ਲੋਕਾਂ ਦਾ ਸੋ ਮੇਰੇ ਕਹਿਣ ਦਾ ਮਤਲਬ ਇਹ ਸਿੱਧਾ ਸਿੱਧਾ ਸਿਖਿਆ ਹੈ ਪੰਚਾਇਤੀ ਚੋਣਾਂ ਨੇ 50% ਕਾਂਗਰਸ ਪਾਰਟੀ ਨੇ ਜਿੱਤਿਆ ਜਿਹੜਾ ਸਾਡਾ ਰਾਸੀ ਅਸੀਂ 90% ਪੰਚਾਇਤਾਂ ਜਿੱਤ ਪਾਉਂਦੇ ਸੋ ਅਸੀਂ ਸੰਘਰਮਾ ਲੇਕਿਨ ਹੁਣ ਕੋਸਾਲ ਹੋਰ ਚਕੰਨੇ ਰਹਿਣ ਦੀ ਜ਼ਰੂਰਤ ਹੈ ਐਸ ਕਰਕੇ ਅਸੀਂ ਪਹਿਲਾਂ ਤੋਂ ਹੀ ਹੁਣ ਸਾਡੇ ਇੰਚਾਰਜ ਸਹਿਬਾਨਾਂ ਨੇ ਮੋਰਚਾ ਸੰਭਾਲ ਲਿਆ ਹੈ ਔਰ ਜਿਹੜੀਆਂ ਬਰੀਕੀਆਂ ਛੋਟੀਆਂ-ਛੋਟੀਆਂ ਕਮੀਆਂ ਉਹਨਾਂ ਤੇ ਵੀ ਅਸੀਂ ਨਜ਼ਰ ਆ ਕੇ ਆਉਣ ਵਾਲੇ ਸਮੇਂ ਚ ਲੜਾਈ। ਇਹ ਅਮਰੀਕਾ ਵੱਲੋਂ ਜਿਹੜੀ ਆਪਣੇ ਅਸ਼ਪੇ ਜਿਦਾ ਰਹੇ ਨੇ ਭਾਰਤੀ ਉਹਨਾਂ ਕੇ ਮੈਂ ਦੇਖਦੇ ਹਾਂ। ਦੇਖੋ ਰਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ। ਲੇਕਿਨ ਜਿਸ ਪ੍ਰਕਾਰ ਸਾਡੀ ਤੋਹੀਨ ਕੀਤੀ ਜਾ ਰਹੀ ਹੈ ਉਹ ਬੇहद ਨਿੰਦਾਯੋਗ ਹੈ। ਗੇੜੀਆਂ ਲਾ ਕੇ ਔਰ ਜਾਣ-ਬੁੱਝ ਕੇ ਅੰਮ੍ਰਿਤਸਰ ਜਹਾਜ ਜਿਹੜੀ ਇਹ ਭਾਜੀਪੀ ਉਤਰਵਾ ਰਹੀ ਹੈ ਕੋਲੰਬੀਆ ਕੋਲੰਬੀਆ ਅਰ加 ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪ ਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਜੁਤੀ ਕਰਨਾ ਚਾਹੁੰਦੇ ਹੋ ਇਹ ਨਹੀਂ ਹੋਏਗਾ ਤੁਸੀਂ ਕੋਈ ਡਿਪੋਰਟ ਵੀ ਆਕਤੀ ਕਰਦੇ ਆ ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੀ ਜਹਾਜ਼ 'ਤੇ ਆਪਣੀਆਂ ਫਲਾਈਟਸ 'ਤੇ ਮੁੱਖ ਮੰਤਰੀ ਸਾਹਿਬ ਉੱਥੇ ਲੈਣ ਜਾਵ ਰਹੇ ਨੇ ਦੂਵੇਂ ਸੱਟਾ ਨਾਲ ਉੱਪਰਲੀ ਆ ਥਲੜੀ ਮੋਦੀ ਸਾਹਿਬ ਦੀ ਉਹ ਲੈਣ ਜਾਵੇ ਲੇਕਿਨ ਕੋਈ ਪ੍ਰਬੰਧ ਨਹੀਂ ਕਰਦੇ ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਹੈ ਉਹ ਸਰਕਾਰ ਉਹਨਾਂ ਨੂੰ ਵਾਪਸ ਦਵਾਈਗੀ ਏਜੰਟਾਂ ਚੋ ਜੇ ਜੱਟ ਨਹੀਂ ਦੇਣਗੇ ਤਾਂ ਆਪ ਦੇਗੀ ਪਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਣੀਆਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਇੰਨਾ ਹੱਸੇ ਕੋਈ ਰਹਿਣ ਬਸੇਰਾ ਜਾਨੀ ਕੀ ਇੰਨਾ ਹੱਸੇ ਚਾਹੇ ਛੋਟੀ ਨੌਕਰੀ ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ ਐਵੇਂ ਉੱਥੇ ਜਾ ਕੇ ਉਹਨਾਂ ਨੂੰ ਸੱਦ ਕੇ ਵੀ ਜੀਆ ਆ ਜੱਫੀਆਂ ਪਾ ਕੇ ਕੀ ਫਾਇਦਾ ਐਵੇਂ ਜਿਹੜੇ ਮਗਰਮੱਛ ਤੇ ਅਥਰੂ ਹੈ ਨਾ ਜੇ ਬਖਾਉਣ ਦਾ ਫਾਇਦਾ ਨਹੀਂ ਕੋਈ ਬੀਜੇਪੀ ਦਾ ਲੀਡਰ ਤੁਰਿਆ ਫਿਰਦਾ ਹੈ ਕੋਈ ਆ ਮੈਨੂੰ ਪਾਰਟੀ ਦਾ ਚੀਫ ਮਿਨਿਸਟਰ ਸਾਹਿਬ ਤੁਰੇ ਫਿਰਦੇ ਕੋਈ ਨਾ ਅਸਤੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜੇ ਆ ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ ਔਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਹਿੰਦੇ ਸੀ ਮੈਂ ਅੰਗਰੇਜ਼ ਆਇਆ ਕਰਕੇ ਇੰਪੋਰਟ ਤੇ ਇੱਥੇ ਨੌਕਰੀ ਲੱਭਣਗੇ ਇੱਥੇ ਦਾ ਪੰਜਾਬੀ ਹੀ ਜਾਈ ਜਾਂਦੇ ਸੋ ਇਹਨਾਂ ਵਾਸਤੇ ਜੇ ਇੰਤਜ਼ਾਮਤ ਭਗਵੰਤ ਸਿੰਘ ਮਾਨ 10 ਸਾਲਾਂ ਦਾ ਨੌਕਰੀ ਦਾ ਕਰਦੇ ਜਿਹੜੇ ਵੱਡੇ ਵੱਡੇ ਬੋਲ ਲਾਏ ਆ ਤੱਕਰ ਕੋਈ ਵਿਅਕਤੀ ਬਾਹਰ ਜਾਂਦਾ 50 ਲੱਖ ਰੁਪਇਆ ਦੇ ਕੇ ਸਰ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿਹੜੀ ਆ ਟੱਕਰ ਦਿੰਦੀ ਸੀਗੀ ਬਾਕੀ ਪਾਰਟੀਆਂ ਨੂੰ ਤੇ ਅੱਜ ਜੀ ਤੇਰ ਪੜ ਚੁੱਕੀਆਂ ਤੇ ਕੀ ਕਹਿਣਾ ਚਾਹੋਗੇ ਕਿੱਥੇ ਬਣੀ ਜੀ ਜੀ ਸਰ ਦਿਨ ਹਰ ਕਿਸੇ ਇਸ ਦੇ ਆਣਾ ਹੁਣ ਇੱਥੇ ਭਾਜੀ ਪੀਜੀ ਪੀ ਜੀ ਤੇ ਨਹੀਂ ਇਹ ਬਾਜ਼ਾਰ ਕੀ ਮੇਰੇ ਵੀ ਜੀ ਜੀ ਤੇ ਚੌਕੀ ਦੇ ਰਿਹਾ ਇਹ ਸੋ ਕਿਤੇ ਕਿਤੇ ਪਹਿਲੀ ਤੇ ਰੈ ਤਲੰਗਾ ਵਿੱਚ ਪਹਿਲੀ ਹੈ ਕਰਨਾਟਕਾ ਚ ਅਸੀਂ ਪਹਿਲੀ ਹੈ ਫਿਰ ਦਿੱਲੀ ਦੇ ਵਿੱਚ ਮਤਲਬ ਕਰਾਰੀ ਹਾਰ ਦੇਖੋ ਨੂੰ ਗਲੀਆ ਤੇ ਕਿਤੇ ਨਾ ਕਿਤੇ ਸੀਟਾ ਵੀ ਨਹੀਂ ਕਰ ਸਕੀ ਕੀ ਕੀ ਕਾਰਨ ਮੰਨਦੇ ਹੋ ਸਾමු ਚਿੰਤਨ ਮੰਚਨ ਕਰਨ ਦੀ ਲੋੜ ਹੈ ਕਿਉਂਕਿ ਜਿਹੜਾ ਸਿਮਿਲਰ ਵੋਟਰ ਸੀਗਾ ਉਹੀ ਆਮ ਆਦਮੀ ਪਾਰਟੀ ਦਾ ਵੋਟਰ ਸੀ ਉਹੀ ਸਾਡਾ ਸੀ ਸਾਨੂੰ ਵੋਟਾਂ ਹੋਰ ਪੈ ਜਾਂਦੀ ਲੇਕਿਨ ਕਿਤੇ ਨਾ ਕਿਤੇ ਲੋਕ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦੇ ਸਨ ਉਹਨਾਂ ਨੂੰ ਇਹ ਲੱਗਿਆ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ ਸ਼ਾਇਦ ਉਹ ਹਰਾਵੇ ਜਿਹੜੀ ਸਾਡਾ ਵੋਟਰ ਵੀ ਹੈ ਜਿਹੜਾ ਸਾਨੂੰ ਪੈਣਾ ਸੀ ਉਹ ਵੀ ਕਿਤੇ ਨਾ ਕਿਤੇ ਜਿੱਤ ਵੱਲ ਜਾਂਦਾ ਦੇਖਿਆ ਇਸ ਕਰਕੇ ਉਹ ਸਾਨੂੰ ਜਿਹੜੀ ਨਮੂਸ਼ੀ ਦਾ ਸਾਹਮਣਾ ਕਰਨਾ ਪਿਆ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਸਾਨੂੰ ਇਸ ਰਾਜ ਤੇ ਗੰਭੀਰ ਕੰਮ ਕਰਨਗੇ ਕਾਂਗਰਸ ਪਾਰਟੀ ਦਿੱਲੀ ਦੇ ਵਿੱਚ ਦੁਬਾਰਾ ਰਿਵਾਈਵ ਹੋਏਗੀ ਔਰ ਮੁਕੰਮਲ ਤੌਰ ਤੇ ਜਿਹੜਾ ਆਮ ਆਦਮੀ ਪਾਰਟੀੋਂ ਸਾ ਸਰ ਜਿਲ੍ਹਾ ਪ੍ਰੀਸ਼ਦ ਤੇ ਨਾਇੰਦੀ ਤੋਂ ਉਹਨਾਂ ਦੀ ਕੀ ਤਿਆਰੀ ਰਹੇਗੀ ਕਾ ਉਹਦਾ ਤਿਆਰੀ ਤਾਂ ਸਾਡੀ ਤਾਂ ਹੈਗੀ ਅਜੇ ਸਰਕਾਰ ਸਾਡੇ ਕਾਗਜ਼ ਭਰਦੇਊਗੀ ਤੇ ਲੋਕਾਂ ਦੇ ਕਾਗਜ਼ दाखल ਹੋਣਗੇ ਤੇ ਜਿਹੜੀ ਪ੍ਰੈਕਟਿਸ ਇਹਨਾਂ ਨੇ ਕਰ ਲਈ ਹੈ ਜੇ ਉਸੇ ਤਰ੍ਹਾਂ ਦੀ ਪ੍ਰੈਕਟਿਸ ਨਹੀਂ ਤੁਸੀਂ ਵੇਖਿਆ ਨਹੀਂ ਖੰਨੇ ਕੀ ਹੋਇਆ ਜਿੱਪਿਆ ਬੰਦਾ ਐਲਾਨ ਦੂਜਾ ਕਰਾਤਾ ਫਿਰ ਦੁਬਾਰੇ ਛੋਣ ਹੋਈ ਕੱਪੇ ਲੈ ਕੇ ਭੱਜ ਗਏ ਅੱਜ ਤੱਕ ਪਰਚਾ ਨਹੀਂ ਦਿੱਤਾ ਧਰਨਾ ਲਾਇਆ ਦੁਬਾਰੇ ਚੀ ਚੋਣ ਹੋਈ ਤਾਂ ਸੰਘ காங்கிரஸ் ਪਾਰਟੀ ਜਿੱਤ ਗਈ ਠੀਕ ਹੈ ਅੱਜ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਮੀਟਿੰਗ ਜਿਹੜੀ ਆਪਣੇ ਕਰਤਾਰ ਕੰਪਲੈਕਸ 'ਚ ਹੋਈ ਹੈ ਜੋ ਪਾਰਟੀ ਦੇ ਦਾ ਰਿਵਿਊ ਲਿਆ ਗਿਆ ਆ ਸਾਡੀ ACCC ਦੇ ਸਕੱਤਰ ਦਲਵੀ ਸਾਹਿਬ ਆਏ ਸੀ ਪ੍ਰਧਾਨ ਸਾਡੇ PCC ਦੇ ਰਾਜਾ ਬੜਕ ਜੀ ਆਏ ਸੀ ਔਰ ਜੋ ਜਥੇਬੰਦ ਘਟਾਂਤੇ ਨੂੰ ਹੋਰ ਮਜ਼ਬੂਤ ਕਰਕੇ ਜਿਹੜੇ ਪੰਜਾਬ ਦੇ ਪੱਖ ਦੇ ਮੁੱਦੇ ਨੇ ਜਿਹੜੇ ਲੋਕਾਂ ਦੇ ਨਾਲ ਉਹਨਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਸੀ ਜਿਹੜਾ ਜਿਹੜਾ ਹੈਗਾ ਆ ਪ੍ਰੋਗਰਾਮ ਬਣ ਰਿਹਾ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਵਰਕਰ ਹੈ ਉਹਨੂੰ ਪਿੰਡ-ਪਿੰਡ ਜਾ ਕੇ ਦੋ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਆ ਉਹਦੇ ਵਾਸਤੇ ਜਿਹੜਾ ਹੈਗਾ ਆ ਅੱਜ ਇਥੇ ਤੋਂ ਆਨਾਨ ਕੀਤਾ ਗਿਆ ਠੀਕ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ